ਮੈਂ ਪੱਤਰਕਾਰ ਨਰਿੰਦਰਜੀਤ ਰੰਧਾਵਾ, ਤੁਸੀਂ ਜੁੜ ਚੁੱਕੇ ਹੋ ਨਿਊਜ਼ ਚੈਨਲ Wattan Di Mitti ਦੇ ਨਾਲ। ਆਪਾਂ ਮੌਜੂਦ ਹਾਂ ਪਿੰਡ ਚਮਿਆਰੀ ਗੱਗੋਮਾਹਲ ਰੋਡ ਤੇ। ਇਹ ਸੱਕੀ ਨਾਲਾ ਵਾ। ਦੂਸਰੇ ਪਾਸੇ ਝਾਤੀ ਮਾਰੀਏ ਤਾਂ ਆਪਾਂ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਨੇ, ਫਸਲਾਂ ਜਿਹੜੀਆਂ ਇਸ ਵੇਲੇ ਬਹੁਤ ਡੁੱਬ ਚੁੱਕੀਆਂ ਨੇ ਤੇ ਕਿਸਾਨ ਜਿਹੜੇ ਆ ਮੌਜੂਦ ਨੇ, ਆਓ ਆਪਾਂ ਗੱਲ ਕਰਦੇ ਇਹਨਾਂ ਨਾਲ। ਅਸੀਂ ਵੀਰ ਜੀ, ਆਪਣਾ ਕੀ ਨਾਮ ਜੀ?
ਰੂਪ।
ਪਿੰਡ ਕਿਹੜਾ ਜੇ?
ਚਮਿਆਰੀ।
ਆ ਜਿਹੜਾ ਪਾਣੀ ਇੰਨਾ ਖੜਾ ਵਾ, ਇਹ ਫਸਲ ਤੁਹਾਡੀ ਸੀ?
ਆ ਸਾਡੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਇਹ ਹੁਣ ਪਾਣੀ ਅਜੇ ਤੱਕ ਲੱਥਾ ਹੀ ਨਹੀਂ ਗਾ, 28 ਤਰੀਕ ਦਾ ਜਦੋਂ ਆਇਆ।
ਅੱਛਾ।
ਅਜੇ ਉਹ ਕੋਠੀ ਨੂੰ ਖਤਰਾ, ਨਿਕਾਸਾ ਹੈ ਨਹੀਂ ਕੋਈ ਨਿਕਲਣ ਨੂੰ ਪਾਣੀ, ਤੂੜੀ ਰੁੜ ਗਈ ਆ।
ਅੱਛਾ।
ਪੱਠੇ ਸਾਰੇ ਮਾਰੇ ਗਏ ਆ, ਝੋਨਾ ਮਾਰਿਆ ਗਿਆ।
ਠੀਕ ਹੈ। ਇਹ ਵੀਰ ਜੀ, ਜਿਹੜਾ ਪਾਣੀ ਨਿਕਲ ਨਹੀਂ ਡਿਆ, ਇਹਦਾ ਕੀ ਕਾਰਨ ਆ?
ਵੀਰ ਜੀ, ਇਹ ਸੱਕੀ ਦਾ ਬੰਨ੍ਹ ਟੁੱਟਾ ਇਧਰਲੇ ਬੰਨੇ ਬੈਕ ਸਾਈਡ ਤੋਂ, ਉੱਥੋਂ ਪਾਣੀ ਬਹੁਤ ਜ਼ਿਆਦਾ ਆਉਣ ਡਿਆ। ਜਿਹੜੀ ਗਾੜੀ ਹਰੜਾਂ ਨੂੰ ਸੜਕ ਬਣੀ ਹੈ ਨਾ ਚਮਿਆਰੀ ਤੋਂ, ਉਹ ਵੱਜੀ 5-5, 6-6 ਫੁੱਟ ਉੱਚੀ ਵੱਜ ਗਈ ਆ।
ਹਾਂਜੀ।
ਉਹਦੇ ਕਰਕੇ ਡੱਕ ਲਾ ਕੇ ਤੇ ਬਹੁਤ ਭਾਰੀ ਨੁਕਸਾਨ ਹੋਇਆ।
ਅੱਛਾ ਜੀ।
ਇਹ ਤੇ ਕੋਠੀ ਵੀ ਇਹਨਾਂ ਦੇ ਤੇੜਾਂ ਪਾੜ ਗਈਆਂ ਵਾ, ਮਤਲਬ ਬਹੁਤ ਖਤਰੇ 'ਚ ਚੱਲਣ ਡਿਆ ਵਾ। ਇਹ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਇਹਦਾ ਕੋਈ ਨਾ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ। ਇਹ ਸੱਕੀ ਦਾ ਬੰਨ੍ਹ ਟੁੱਟਾ ਵਾ ਇੱਥੋਂ, ਇਹ ਕੋਸ਼ਿਸ਼ ਕਰਕੇ ਬੱਝਿਆ ਜਾਵੇ। ਇਹਦੇ ਕਰਕੇ ਪਾਣੀ ਦਾ ਜਿਹੜਾ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੋਰ ਪ੍ਰਸ਼ਾਸਨ ਗਾੜੀ ਬੇਨਤੀ ਆ ਵੀ ਜਿਹੜੀ ਹਰੜਾਂ ਵਾਲੀ ਸੜਕ ਆ, ਉਹਦੇ ਵਿੱਚ ਵੀ ਪੁਲੀਆਂ ਦਾ ਪ੍ਰਬੰਧ ਕੀਤਾ ਜਾਵੇ। ਹੋਰ ਜਿਹੜੀ ਚਮਿਆਰੀ ਤੋਂ ਗੱਗੋਮਾਹਲ ਰੋਡ ਜਾਣ ਡਈ ਆ, ਇਹਦੇ ਵਿੱਚ ਨਿਕਾਸ ਬਹੁਤ ਘੱਟ ਆ। ਕਈਆਂ ਥਾਈਂ ਤਾਂ ਸੜਕ ਦੇ ਉੱਪਰੋਂ ਪਾਣੀ ਵਗਦਾ ਰਿਹਾ ਵਾ। ਇਹਦੇ ਵਿੱਚ ਵੀ ਪੁਲੀਆਂ ਦਾ ਪ੍ਰਬੰਧ ਕੀਤਾ ਜਾਵੇ। ਸਮੇਂ ਦਾ ਪਤਾ ਨਹੀਂ ਕਦੋਂ ਇਹ ਮਾਰ ਪੈ ਜਾਣੀ ਆ, ਤੇ ਜਿਹਦੇ ਨਾਲ ਪਾਣੀ ਦੀ ਕ੍ਰੋਸਿੰਗ ਹੋ ਜੇ ਤੇ ਫਸਲਵਾੜੀ ਦਾ ਨੁਕਸਾਨ ਨਾ ਹੋਵੇ।
ਇਹ ਜਿਹੜੀ ਗੱਗੋਮਾਹਲ ਵਾਲੀ ਸੜਕ ਤੇ ਨਿਕਾਸ ਹੈ ਨਹੀਂ। ਆਵੇ ਸੱਕੀ ਦੇ ਪਾਣੀ ਦਾ ਪਾਣੀ ਪੈਣ ਡਿਆ ਇੱਧਰੋਂ ਸੱਕੀ ਚੋਂ ਹੀ। ਤੇ ਹੜ੍ਹਾਂ ਦਾ ਵੀ ਆਇਆ ਤੇ ਮੀਂਹ ਦਾ ਵੀ ਆਈ ਜਾਂਦਾ, ਨਿਕਾਸ ਕੋਈ ਨਹੀਂ ਇਹਦਾ ਬਣਦਾ।
ਜਦੋਂ ਬਰਸਾਤ ਪਿਛਲੇ ਦਿਨ ਵੀ ਆਉਂਦੀ ਹੈ, ਉਹ ਪਾਣੀ ਤੁਹਾਡਾ ਇੱਥੇ ਜਾ ਨਿਕਲਦਾ?
ਉਹ ਵੀ ਇੱਥੇ ਜਮ੍ਹਾਂ ਹੋ ਜਾਂਦਾ, ਇੱਥੇ ਹੌਲੀ ਹੌਲੀ ਪੀਂਦਾ ਪਾਣੀ।
ਹਰ ਸਾਲ ਨੁਕਸਾਨ
ਹਰ ਸਾਲ ਇਹੋ ਕੁਛ ਹੀ ਹੁੰਦਾ।
ਇਹ ਕਹਿ ਰਹੇ ਆ ਕਿ ਜਿਹੜੀ ਗੱਗੋਮਾਹਲ ਰੋਡ ਤੋਂ ਸੱਕੀ ਤੋਂ ਅੱਗੇ ਜਿਹੜੀ ਚਮਿਆਰੀ ਰੋਡ ਨੂੰ ਜਾਂਦੀ ਆ ਸੜਕ, ਉੱਥੇ ਜਿਹੜਾ ਵਾ ਪਾਣੀ ਦਾ ਨਿਕਾਸ ਨਹੀਂ ਹੈਗਾ, ਜਿਹਦੇ ਕਰਕੇ ਮਤਲਬ ਇਹਨਾਂ ਦੀ ਬਰਸਾਤੀ ਪਾਣੀ ਨਾਲ ਵੀ ਜਿਹੜੀ ਫਸਲ ਜਿਹੜੀ ਤਬਾਹ ਹੋ ਜਾਂਦੀ ਆ। ਇਸ ਕਰਕੇ ਇਹ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਵੀ ਜਿਹੜਾ ਇਹਨਾਂ ਦਾ ਪਾਣੀ ਦਾ ਕੋਈ ਨਿਕਾਸ ਜਿਹੜਾ ਬਣਾਇਆ ਜਾਵੇ ਤੇ ਸਾਡਾ ਜਿਹੜਾ ਵਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ। ਧੰਨਵਾਦ।